ਲਓ ਜੀ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਠੰਡਕ ਪਹੁੰਚਾਉਣ ਵਾਲੀ ਅੱਜ ਮੈਂ ਬਣਾਈ ਆ ਜੀ ਘੀਆ ਦੀ ਗਜਰੇਲਾ ਬਰਫੀ, ਜੋ ਕਿ ਬਹੁਤ ਹੀ ਟੇਸਟੀ ਥੋੜ੍ਹੇ ਸਮਾਨ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਬਿਲਕੁਲ ਲੱਛੇਦਾਰ ਇਹ ਸਾਡੀ ਬਰਫੀ ਬਣ ਕੇ ਤਿਆਰ ਹੋਈ ਆ। ਖਾਣ ਨੂੰ ਇੰਨੀ ਟੇਸਟੀ ਸੀ, ਬਹੁਤ ਵਧੀਆ ਸੀ। ਇਸ ਤਰ੍ਹਾਂ ਬਣਾਓ, ਬਹੁਤ ਹੀ ਘੱਟ ਖਰਚੇ ਦੇ ਵਿੱਚ ਇਹ ਘੀਆ ਦੀ ਗਜਰੇਲਾ ਬਰਫੀ ਤਿਆਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਪਰਿਵਾਰਾਂ ਵਿੱਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਜੀ ਚੜ੍ਹਦੀ ਕਲਾ 'ਚ ਆ। ਇਹ ਮੈਂ ਲਈ ਆ ਜੀ ਘੀਆ, ਅੱਜ ਬਣਾਉਣੀ ਆਪਾਂ ਘੀਆ ਦੀ ਬਰਫੀ। ਕੁਛ ਥਾਵਾਂ ਤੇ ਇਹਨੂੰ ਘੀਆ ਕਹਿੰਦੇ, ਕੁਛ ਥਾਵਾਂ ਤੇ ਇਹਨੂੰ ਕੱਦੂ ਵੀ ਕਹਿੰਦੇ ਆ, ਪਰ ਘੀਆ ਵੀ ਕਹਿ ਦਿੰਦੇ ਆ, ਲੌਕੀ ਵੀ ਕਹਿ ਦਿੰਦੇ ਆ। ਸੋ ਜੀ ਇਹ ਮੈਂ ਇੱਕ ਘੀਆ ਲਈ ਆ, ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਪਹਿਲਾਂ। ਧੋਣ ਤੋਂ ਬਾਅਦ ਜੀ ਇਹਨੂੰ ਮੈਂ ਇਹਦਾ ਛਿਲਕਾ ਉਤਾਰ ਦਿੱਤਾ। ਛਿਲਕਾ ਉਤਾਰਨ ਤੋਂ ਬਾਅਦ ਜੀ ਇਹਨੂੰ ਫਿਰ ਦੁਬਾਰਾ ਧੋਤਾ, ਕਿਉਂਕਿ ਥੋੜ੍ਹੀ ਜਿਹੀ ਕਿਰਕ ਜਿਹੀ ਹੁੰਦੀ ਆ। ਸੋ ਜੀ ਇਹ ਬਿਲਕੁਲ ਫਰੈਸ਼ ਆ, ਤਾਜ਼ੀ ਘੀਆ ਆ। ਅਤੇ ਇਹਨੂੰ ਮੈਂ ਇਸ ਤਰ੍ਹਾਂ ਕੱਟ ਕੇ ਇਹਨੂੰ ਕਰਨਾ ਜੀ, ਇਹਨੂੰ ਆਪਾਂ ਘੀਆ ਨੂੰ ਕੱਦੂਕਸ ਕਰਨਾ ਆ। ਸੋ ਜੀ ਕੱਦੂਕਸ ਕਰਨ ਤੋਂ ਪਹਿਲਾਂ ਜੀ ਜੋ ਇਹਦੇ ਵਿੱਚ ਪਲਪ ਹੁੰਦਾ ਆ ਉਹ ਨਹੀਂ ਪਾਉਣਾ, ਜੋ ਕਿ ਬੀਜ ਵਾਲਾ ਹਿੱਸਾ ਹੁੰਦਾ ਆ। ਬੀਜ ਜ਼ਿਆਦਾ ਮੋਟੇ ਵੀ ਨਹੀਂ, ਪਰ ਇਹਨੂੰ ਆਪਾਂ ਕੱਢ ਦੇਣਾ ਜਿਹੜਾ ਇਹਦਾ ਪਲਪ ਆ ਘੀਆ ਦਾ। ਆਹ ਦੇਖੋ, ਇਸ ਤਰ੍ਹਾਂ ਇਹ ਸੋਫਟ ਜਿਹਾ ਪਾਰਟ ਆ, ਇਹ ਕੱਢ ਲੈਣਾ। ਇਹਨੂੰ ਤੁਸੀਂ ਵੇਸਟ ਨਾ ਕਰਿਓ, ਚਾਹੇ ਤਾਂ ਤੁਸੀਂ ਇਹਦੀ ਸਬਜ਼ੀ ਬਣਾ ਸਕਦੇ ਆ, ਕੁਛ ਵੀ ਬਣਾ ਸਕਦੇ ਆ, ਪਰ ਇਹਨੂੰ ਵੇਸਟ ਨਾ ਕਰਿਓ। ਬਹੁਤ ਹੀ ਵਧੀਆ ਇਹ ਘੀਆ ਹੁੰਦੀ, ਗਰਮੀਆਂ ਵਾਸਤੇ ਠੰਡਕ ਪਹੁੰਚਾਉਂਦੀ ਆ, ਬਿਲਕੁਲ ਠੰਡੀ ਹੁੰਦੀ ਆ। ਲਓ ਜੀ, ਇਸ ਤਰ੍ਹਾਂ ਸਾਰੇ ਪੀਸਿਸ ਇਹਨੂੰ ਅਲੱਗ ਕਰ ਲਏ ਆ ਪੀਸਾਂ ਨੂੰ। ਅਤੇ ਇਸ ਤੋਂ ਬਾਅਦ ਜੀ ਹੁਣ ਜਿਹੜੀ ਆ ਬਾਕੀ ਸਾਡੀ ਦੀ ਘੀਆ ਸੀ, ਇਹਨੂੰ ਮੈਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ। ਪਾਣੀ ਦੇ ਵਿੱਚ ਭਿਉਣਾ ਆ। ਭਿਉਣ ਤੋਂ ਬਾਅਦ ਜੀ ਆਹ ਦੇਖੋ, ਇਸ ਤਰ੍ਹਾਂ ਇਹਦੇ ਟੁਕੜੇ ਕੱਟ ਕੇ ਰੱਖ ਦੇਣਾ, ਤਾਂ ਜੋ ਇਹ ਥੋੜ੍ਹੀ ਜਿਹੀ ਕਾਲੀ ਹੋ ਜਾਂਦੀ ਆ, ਉਹ ਨਾ ਹੋਵੇ, ਬਿਲਕੁਲ ਫਰੈਸ਼ ਰਵੇ, ਤਾਜ਼ੀ ਰਵੇ। ਵੈਸੇ ਵੀ ਇਹ ਘੀਆ ਤਾਜ਼ੀ ਹੀ ਅੱਜ ਕੱਲ੍ਹ ਆਉਂਦੀ ਆ, ਤਾਜ਼ੀ ਤਾਜ਼ੀ ਵਿਕ ਜਾਂਦੀ, ਸਾਰਿਆਂ ਨੂੰ ਪਸੰਦ ਆ ਜੀ। ਅਤੇ ਜੇਕਰ ਬੱਚੇ ਸਬਜ਼ੀ ਨਹੀਂ ਖਾਂਦੇ, ਕੋਈ ਸਬਜ਼ੀ ਇਹ ਨਹੀਂ ਖਾਂਦਾ, ਤਾਂ ਤੁਸੀਂ ਇਸ ਤਰ੍ਹਾਂ ਇਹਦੀ ਬਰਫੀ ਬਣਾ ਸਕਦੇ ਆ। ਇਸ ਤਰ੍ਹਾਂ ਮੈਂ ਸਾਰਿਆਂ ਨੂੰ ਪੀਸਾਂ ਨੂੰ ਕੱਦੂਕਸ ਕਰ ਲੈਣਾ ਆ। ਮੋਟੇ ਸਾਈਡ ਤੋਂ ਨਹੀਂ ਕਰਨਾ, ਜਿਹੜਾ ਮੀਡੀਅਮ ਸਾਈਜ਼ ਹੁੰਦੀ ਨਾ, ਉੱਤੋਂ ਕੱਦੂਕਸ ਕਰ ਲੈਣਾ। ਕਰਨ ਤੋਂ ਬਾਅਦ ਜੀ ਦੇਖੋ, ਸਾਰੇ ਘੀਆ ਕੱਦੂਕਸ ਕਰਨ ਤੋਂ ਬਾਅਦ ਜੀ ਇਹਨੂੰ ਮੈਂ ਇਸ ਤਰ੍ਹਾਂ ਇਹਦਾ ਪਾਣੀ ਜਿਹੜਾ ਨਿਚੋੜਨਾ ਆ। ਮੈਨੂੰ ਥੋੜ੍ਹੇ ਜਿਹਾ ਹੱਥ ਨਾਲ ਨਿਚੋੜਨ ਦੇ ਨਾਲ ਇਹ ਹੁੰਦਾ ਕਿ ਥੋੜ੍ਹੀ ਜਿਹੀ ਘੀਆ ਪਾਣੀ ਜਿਹੜਾ ਆਪਾਂ ਨਿਚੋੜਦੇ ਉਹਦੇ ਵਿੱਚ ਚਲੀ ਜਾਂਦੀ ਆ। ਸੋ ਜੀ ਇਹਨੂੰ ਇੱਕ ਕੱਪੜੇ 'ਚ ਪਾ ਲੈਣਾ ਆ। ਕੱਪੜੇ ਦੇ ਵਿੱਚ ਪਾ ਕੇ ਤੁਸੀਂ ਉਹਨੂੰ ਕੱਪੜੇ ਨਾਲ ਵੀ ਨਿਚੋੜ ਸਕਦੇ ਆ ਜਾਂ ਹੱਥ ਨਾਲ ਵੀ ਨਿਚੋੜ ਸਕਦੇ ਆ। ਇਸ ਤਰ੍ਹਾਂ ਮੈਂ ਸਾਰੀ ਘੀਆ ਨਿਚੋੜ ਲਈ ਆ, ਪਾਣੀ ਇਹਦਾ ਦੇਖੋ ਕੱਢ ਲਿਆ। ਇਹਨੂੰ ਵੇਸਟ ਨਹੀਂ ਕਰਨਾ, ਇਹਨੂੰ ਤੁਸੀਂ ਸਵੇਰੇ ਖਾਲੀ ਪੇਟ ਪੀਓ, ਸਿਹਤ ਵਾਸਤੇ, ਪੇਟ ਵਾਸਤੇ, ਕਈ ਰੋਗਾਂ ਵਾਸਤੇ ਸਾਡੇ ਲਈ ਬਹੁਤ ਹੀ ਇਹ ਫਾਇਦੇਮੰਦ ਹੁੰਦਾ। ਪਾਣੀ ਜਿਹੜਾ ਘੀਆ ਦਾ ਜੂਸ ਹੁੰਦਾ ਇਹ ਫਰੈਸ਼ ਆ, ਕੁਛ ਇਹਦੇ ਵਿੱਚ ਪਾਉਣਾ ਨਹੀਂ। ਹੁਣ ਜੀ ਮੈਂ ਗੈਸ ਦੀ ਫਲੇਮ ਔਨ ਕਰ ਲਈ। ਔਨ ਕਰਨ ਤੋਂ ਬਾਅਦ ਜੀ ਮੈਂ ਪੈਨ ਰੱਖੀ ਆ ਗੈਸ ਦੇ ਉੱਤੇ। ਇਹਦੇ ਵਿੱਚ ਮੈਂ ਸਿਰਫ ਇੱਕ ਚਮਚ ਦੇਸੀ ਘਿਓ ਦਾ ਪਾਇਆ।
ਤੁਸੀਂ ਚਾਹੋ ਤਾਂ ਡਾਲਡਾ ਵੀ ਪਾ ਸਕਦੇ ਆ, ਪਰ ਟੇਸਟ ਦੇਸੀ ਘਿਓ 'ਚ ਹੀ ਵਧੀਆ ਆਉਂਦਾ ਆ। ਇਹਦੇ ਵਿੱਚ ਆਪਾਂ ਜਿਹੜੀ ਇਹ ਲੌਕੀ ਆ, ਇਹਨੂੰ ਹਲਕਾ ਜਿਹਾ ਇਹਨੂੰ ਮੈਂ ਸੋਟੇ ਕਰਨਾ ਆ। ਲੌਕੀ ਨੂੰ ਨਾਲੋਂ ਨਾਲ ਹਿਲਾਉਂਦੇ ਜਾਣਾ ਆ। ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਰੱਖਣੀ ਆ, ਜ਼ਿਆਦਾ ਤੇਜ਼ ਨਹੀਂ ਕਰਨੀ ਜੀ ਗੈਸ ਦੀ ਫਲੇਮ, ਕਿਉਂਕਿ ਜਿਹੜੀ ਲੌਕੀ ਹੁੰਦੀ ਹੈ ਬਹੁਤ ਸੋਫਟ ਹੁੰਦੀ ਆ, ਇਹ ਜਲਦੀ ਹੀ ਥੱਲੇ ਤਲੇ ਦੇ ਨਾਲ ਲੱਗਣ ਲੱਗ ਜਾਂਦੀ ਹੈ। ਸੋ ਜੀ ਮੈਂ ਇੱਕ ਗਲਾਸ ਦੁੱਧ ਦਾ ਲਿਆ ਆ। ਇਹ ਕੱਪ ਮੇਰਾ ਵੱਡਾ ਸੀ, ਸੋ ਮੈਂ ਨਾਪ ਕੇ ਇੱਕ ਗਲਾਸ ਇਹਦੇ ਵਿੱਚ ਦੁੱਧ ਦਾ ਪਾ ਲਿਆ। ਇਹਦੇ ਵਿੱਚ ਹੀ ਮੈਂ 2 ਤੋਂ 3 ਚਮਚ ਵੱਡੇ ਭਰ ਕੇ ਮਿਲਕ ਪਾਊਡਰ ਦੇ ਪਾ ਲੈਣੇ ਆ। ਅਤੇ ਇੱਧਰ ਨਾਲੋਂ ਨਾਲ ਮੈਂ ਲੌਕੀ ਘੀਆ ਜਿਹੜੀ ਆਪਾਂ ਕੱਦੂਕਸ ਕੀਤੀ ਸੀ, ਇਹਨੂੰ ਵੀ ਹਿਲਾਉਂਦੇ ਜਾਣਾ ਆ। ਆਹ ਦੇਖੋ, ਇਸ ਤਰ੍ਹਾਂ ਮੇਰੇ ਮੂੰਹ ਦੇ ਵਿੱਚੋਂ ਕਈ ਵਾਰ ਲੌਕੀ ਨਿਕਲ ਜਾਂਦਾ ਆ, ਕਿਉਂਕਿ ਹੈ ਤਾਂ ਸੇਮ ਹੀ ਚੀਜ਼ ਹੁੰਦੀ ਆ ਘੀਆ ਲੌਕੀ। ਅਤੇ ਬਾਕੀ ਜੀ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹੋ। ਅਤੇ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਆ ਕਰੋ। ਜੇ ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਬਣਾ ਕੇ ਵੀ ਦੇਖਿਆ ਕਰੋ। ਅਤੇ ਜੀ ਇਸ ਤਰ੍ਹਾਂ ਦੇਖੋ ਕਿੰਨਾ ਥਿੱਕ ਹੋ ਗਿਆ ਮਿਲਕ ਪਾਊਡਰ ਪਾਉਣ ਤੋਂ ਬਾਅਦ। ਅਤੇ ਉੱਧਰ ਮੈਂ ਉਹਨੂੰ ਢੱਕ ਕੇ ਪਕਾਉਣ ਲਈ ਰੱਖ ਦਿੱਤਾ ਸਿਮ ਗੈਸ 'ਤੇ। ਆਹ ਦੇਖੋ ਚਮਚ 'ਤੇ ਕਿੰਨੀ ਕੋਟਿੰਗ ਹੋ ਰਹੀ ਹੈ ਇਹਦੀ। ਅਤੇ ਨਾਲੋਂ ਨਾਲ ਥੋੜ੍ਹੀ ਦੇਰ ਬਾਅਦ ਫਿਰ ਦੁਬਾਰਾ ਮੈਂ ਇਹਨੂੰ ਮਿਕਸ ਕਰ ਲੈਣਾ, ਹਿਲਾ ਲੈਣਾ ਆ, ਕਿਉਂਕਿ ਜਦੋਂ ਆਪਾਂ ਇਹਨੂੰ ਢੱਕ ਕੇ ਪਕਾਉਣਾ ਆ ਤਾਂ ਇਹਦੇ ਨਾਲ ਥੋੜ੍ਹੀ ਜਿਹੀ ਹਲਕੀ ਜਿਹੀ ਜਿਹੜੀ ਸਾਡੀ ਘੀਆ ਆ, ਇਹ ਸੋਫਟ ਹੋ ਜਾਂਦੀ ਆ। ਪਰ ਆਪਾਂ ਜਿਹੜੇ ਇਹਦੇ ਲੱਛੇ ਬਣੇ ਹੋਏ ਆ, ਇਹ ਮੈਸ਼ ਨਹੀਂ ਕਰਨੇ, ਕਿਉਂਕਿ ਟੇਸਟ ਫਲੇਵਰ ਸਾਰਾ ਇਹਨਾਂ ਦਾ ਹੀ ਹੁੰਦਾ ਆ ਜੀ। ਇਸ ਤੋਂ ਬਾਅਦ ਜੀ ਹੁਣ ਮੈਂ ਇਹਦੇ ਵਿੱਚ ਇਹ ਹੈਗੀ ਆ ਘਰ ਦੀ ਮਲਾਈ, ਇਹਨੂੰ ਮੈਂ ਫਰੀਜ਼ਰ ਵਿੱਚ ਰੱਖਦੀ ਹੁੰਦੀ, ਇਸ ਕਰਕੇ ਥੋੜ੍ਹੀ ਜੰਮੀ ਹੋਈ ਆ ਅਤੇ ਹੈਗੀ ਬਿਲਕੁਲ ਫਰੈਸ਼ ਫਰੈਸ਼ ਮਲਾਈ ਆ। ਜਿਸ ਤਰ੍ਹਾਂ ਕਿ ਸ਼ਾਮ ਨੂੰ ਆਪਾਂ ਮਲਾਈ ਕੱਢ ਕੇ ਨਾ ਫਰੀਜ਼ਰ ਦੇ ਵਿੱਚ ਰੱਖ ਦਿੰਦੇ ਹਾਂ, ਅਤੇ ਦੂਸਰੇ ਦਿਨ ਦੀ ਮੇਰੀ ਇਹ ਵੀਡੀਓ ਆ ਅਤੇ ਉਹ ਮਲਾਈ ਆ, ਤਾਜ਼ੀ ਆ, ਫਰੈਸ਼ ਆ। ਅਤੇ ਜ਼ਿਆਦਾ ਦਿਨ ਦੀ ਮਲਾਈ ਹੋਵੇ ਤੁਸੀਂ ਉਹ ਨਹੀਂ ਪਾਉਣੀ, ਕਿਉਂਕਿ ਉਹਦੇ ਵਿੱਚ ਥੋੜ੍ਹੀ ਜਿਹੀ ਇੱਕ ਸਮੈਲ ਜਿਹੀ ਆ ਜਾਂਦੀ ਆ। ਇਸ ਤਰ੍ਹਾਂ ਮਲਾਈ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਮਲਾਈ ਦੇ ਨਾਲ ਜਿਹੜਾ ਇਹਦਾ ਟੇਸਟ ਆ, ਬਹੁਤ ਹੀ ਵਧੀਆ ਕਰੀਮੀ ਜਿਹਾ ਟੇਸਟ ਆਉਂਦਾ ਆ। ਵੈਸੇ ਤਾਂ ਆਪਾਂ ਮਿਲਕ ਪਾਊਡਰ ਵੀ ਪਾਇਆ ਆ ਖੋਏ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਜੀ। ਸੋ ਜੀ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ। ਅਗਰ ਤੁਹਾਡੇ ਕੋਲ ਮਲਾਈ ਹੈਗੀ ਤਾਂ ਮਲਾਈ ਪਾ ਦਿਓ, ਮਿਲਕ ਪਾਊਡਰ ਨਹੀਂ ਹੈਗਾ ਤੁਸੀਂ ਨਹੀਂ ਪਾਉਣਾ। ਇੱਕ ਚੀਜ਼ ਵੀ ਤੁਸੀਂ ਪਾ ਸਕਦੇ ਆ, ਮਲਾਈ ਜਾਂ ਮਿਲਕ ਪਾਊਡਰ, ਪਰ ਮੈਂ ਦੋਨੋਂ ਚੀਜ਼ਾਂ ਪਾਈਆਂ ਕਿਉਂਕਿ ਟੇਸਟੀ ਬਹੁਤ ਬਣਦੀ ਆ। ਬਿਲਕੁਲ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿ ਆਪਾਂ ਖੋਏ ਤੋਂ ਬਣਾ ਕੇ ਇਹ ਬਰਫੀ ਤਿਆਰ ਕੀਤੀ ਹੁੰਦੀ ਆ। ਬਣਾਈ ਸਿਰਫ ਅਸੀਂ ਇੱਕ ਚਮਚ ਘਿਓ ਨਾਲ ਆ, ਪਰ ਟੇਸਟੀ ਬਹੁਤ ਜ਼ਿਆਦਾ ਬਣੀ ਸੀ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਹੁਣ ਜਿਹੜਾ ਮੈਂ ਦੁੱਧ ਰੱਖਿਆ ਹੋਇਆ ਸੀ, ਉਹ ਵੀ ਪਾ ਦਿੱਤਾ ਮਿਕਸ ਕਰਕੇ। ਨਾਲੋਂ ਨਾਲ ਹਿਲਾਉਂਦੇ ਜਾਣਾ, ਜਿਹੜੇ ਇਹਦੇ ਵਿੱਚ ਗੱਠਾਂ ਜਿਹੀਆਂ ਬਣਦੀਆਂ ਉਹਨਾਂ ਨੂੰ ਮਿਕਸ ਕਰਦੇ ਜਾਣਾ ਆ। ਦੁੱਧ, ਮਿਲਕ ਪਾਊਡਰ, ਮਲਾਈ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਜੀ ਹੈਗਾ ਡੈਸੀਕੇਟਡ ਕੋਕੋਨਟ, ਨਾਰੀਅਲ ਦਾ ਬੁਰਾਦਾ। ਇਹਦੇ ਨਾਲ ਫਲੇਵਰ ਇੰਨਾ ਟੇਸਟੀ ਲੱਗਦਾ ਇਹਦਾ ਨਾ ਬਰਫੀ ਦਾ, ਬਹੁਤ ਜ਼ਿਆਦਾ। ਇਹ ਆਪਸ਼ਨਲ ਆ, ਪਾਉਣਾ ਚਾਹੋ ਤਾਂ ਤੁਸੀਂ ਪਾ ਸਕਦੇ ਆ, ਨਹੀਂ ਤਾਂ ਸਕਿੱਪ ਕਰ ਸਕਦੇ ਆ। ਅਗਰ ਤੁਹਾਡੇ ਕੋਲ ਇਹ ਨਾਰੀਅਲ ਦਾ ਬੁਰਾਦਾ ਨਹੀਂ ਹੈਗਾ, ਤੁਸੀਂ ਜਿਸ ਤਰ੍ਹਾਂ ਘਰ ਦੇ ਵਿੱਚ ਸੁੱਕਾ ਨਾਰੀਅਲ ਹੁੰਦਾ, ਜਿਹਨੂੰ ਆਪਾਂ ਠੂਠੀ ਵੀ ਕਹਿੰਦੇ ਆ, ਉਹਨੂੰ ਵੀ ਤੁਸੀਂ ਛਿਲਕਾ ਉਹਦਾ, ਬਰਾਊਨ ਛਿਲਕਾ ਉਹਦਾ ਛਿੱਲ ਕੇ ਉਹ ਵੀ ਕੱਦੂਕਸ ਕਰਕੇ ਤੁਸੀਂ ਪਾ ਸਕਦੇ ਆ। ਅਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ। ਅਤੇ ਹੁਣ ਮੈਂ ਲਾਸਟ ਦੇ ਵਿੱਚ ਇਹਦੇ ਵਿੱਚ ਪਾਤੀ ਜੀ ਚੀਨੀ, ਖੰਡ। ਅਗਰ ਤੁਹਾਡੇ ਕੋਲ ਪਾਊਡਰ ਸ਼ੂਗਰ ਹੈ, ਤੁਸੀਂ ਉਹ ਪਾ ਸਕਦੇ ਆ, ਪਰ ਮੈਂ ਇਹਦੇ ਵਿੱਚ ਚੀਨੀ ਪਾਈ ਆ। ਆਹ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਮੈਂ ਹਲਕਾ ਜਿਹਾ ਇੱਕ ਪਿੰਚ ਗ੍ਰੀਨ ਫੂਡ ਕਲਰ ਪਾਇਆ ਆ। ਅਗਰ ਤੁਸੀਂ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਦਿਓ। ਇਸੇ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਆ ਜੀ। ਕਿਉਂਕਿ ਮੈਂ ਫੂਡ ਕਲਰ ਇਸ ਕਰਕੇ ਪਾਇਆ ਆ ਕਿਉਂਕਿ ਦੁੱਧ ਪਾਉਣ ਦੇ ਨਾਲ ਇਹਦਾ ਜਿਹੜਾ ਥੋੜ੍ਹਾ ਕਲਰ ਸੀ ਲਾਈਟ ਹੋ ਗਿਆ ਸੀ। ਸੋ ਜੀ ਮੈਂ ਬਿਲਕੁਲ ਜਿਸ ਤਰ੍ਹਾਂ ਘੀਏ ਦਾ ਕਲਰ ਹੁੰਦਾ ਉਸ ਤਰ੍ਹਾਂ ਮੈਂ ਬਣਾਇਆ, ਅਤੇ ਇਸ ਕਰਕੇ ਤੁਹਾਡੀ ਮਰਜ਼ੀ ਆ, ਪਾਉਣਾ ਚਾਹੋ ਪਾ ਲਓ। ਵੈਸੇ ਟੇਸਟ ਦਾ ਕੋਈ ਫਰਕ ਨਹੀਂ ਪੈਂਦਾ, ਟੇਸਟ ਫਲੇਵਰ ਵਧੀਆ ਹੀ ਆਉਂਦਾ ਆ, ਪਰ ਦੇਖਣ ਨੂੰ ਜਿਹੜੀ ਚੀਜ਼ ਵਧੀਆ ਲੱਗਦੀ, ਖਾਣ ਨੂੰ ਵੀ ਉਸ ਨੂੰ ਦਿਲ ਕਰਦਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਸਿਰਫ ਇੱਕ ਪਿੰਚ ਗ੍ਰੀਨ ਫੂਡ ਕਲਰ ਪਾਇਆ ਆ। ਸੋ ਜੀ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜਿੰਨਾ ਚਿਰ ਇਹ ਕੜਾਹੀ ਦਾ ਤਲਾ ਨਹੀਂ ਛੱਡਦੀ। ਆਹ ਦੇਖੋ, ਬਿਲਕੁਲ ਪੈਨ ਦਾ ਤਲਾ ਛੱਡਣ ਲੱਗ ਪਈ ਆ, ਇੱਕ ਥਾਂ 'ਤੇ ਇਕੱਠੀ ਹੋ ਰਹੀ ਆ। ਇਹੀ ਇਹਦਾ ਸਾਈਨ ਆ ਕਿ ਸਾਡੀ ਬਰਫੀ ਸੈੱਟ ਹੋਣ ਵਾਸਤੇ ਬਿਲਕੁਲ ਤਿਆਰ ਆ। ਦੇਖੋ ਜੀ, ਜ਼ਿਆਦਾ ਵੀ ਇਹਨੂੰ ਮੈਸ਼ ਨਹੀਂ ਕਰਨਾ ਤਾਂ ਜੋ ਜਿਹੜੇ ਇਹਦੇ ਪੌਸ਼ਟਿਕ ਤੱਤ ਹੁੰਦੇ ਆ ਘੀਆ ਦੇ, ਉਹ ਨਸ਼ਟ ਨਹੀਂ ਕਰਨੇ। ਅਤੇ ਇਸੇ ਤਰ੍ਹਾਂ ਹੀ ਇਹ ਹਲਕਾ ਜਿਹਾ ਇਹਦਾ ਵਿੱਚ ਜਿਹੜੇ ਆਪਾਂ ਲੱਛੇ ਜਿਹੇ ਰੱਖੇ, ਉਹਨਾਂ ਦਾ ਕਰੰਚ ਹੁੰਦਾ ਆ, ਪੂਰੇ ਪੱਕੇ ਹੋਏ ਹੁੰਦੇ ਆ ਪਰ ਟੇਸਟੀ ਬਹੁਤ ਜ਼ਿਆਦਾ ਹੁੰਦੇ ਆ ਜੀ। ਇਸ ਤਰ੍ਹਾਂ ਮੇਰੇ ਕੋਲ ਇੱਕ ਮੈਂ ਥਾਲ ਹੀ ਲੈ ਲਿਆ ਜੀ, ਮੇਰੇ ਕੋਲ ਗੋਲ ਥਾਲ ਨਹੀਂ ਸੀ, ਮੈਂ ਬਣਾਉਣੀ ਸੀ ਬਰਫੀ। ਚਾਹੋ ਤਾਂ ਤੁਸੀਂ ਲੱਡੂ ਵੀ ਬਣਾ ਸਕਦੇ ਆ। ਇਹਦੇ ਵਿੱਚ ਮੈਂ ਲਗਾਤਾ ਹਲਕਾ ਜਿਹਾ ਘਿਓ ਦਾ ਹੱਥ ਅਤੇ ਇਸ ਦੇ ਵਿੱਚ ਹੀ ਮੈਂ ਇੱਕ ਸਾਈਡ 'ਤੇ ਇਹਨੂੰ ਬਰਫੀ ਨੂੰ ਸੈੱਟ ਕਰੂੰਗੀ। ਆਹ ਲਓ ਜੀ, ਇਸ ਤਰ੍ਹਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਚਾਹੋ ਤਾਂ ਕਿਸੇ ਖੁੱਲ੍ਹੀ ਪਲੇਟ ਦੇ ਵਿੱਚ ਵੀ ਇਹਨੂੰ ਸੈੱਟ ਕਰ ਸਕਦੇ ਆ। ਮੈਨੂੰ ਥੋੜ੍ਹੇ ਜਿਹੇ ਪੀਸ ਮੋਟੇ ਪਸੰਦ ਸੀ, ਸੋ ਜੀ ਮੈਂ ਇਸ ਤਰ੍ਹਾਂ ਪੀਸ ਮੋਟੇ ਬਣਾਉਣ ਦੀ ਖਾਤਰ ਮੈਂ ਥਾਲ ਦੀ ਇੱਕ ਸਾਈਡ 'ਤੇ ਇਹਨੂੰ ਮੈਂ ਬਰਫੀ ਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਸੈੱਟ ਕਰ ਲਿਆ। ਸੈੱਟ ਕਰਨ ਤੋਂ ਬਾਅਦ ਹਲਕੀ ਜਿਹੀ ਠੰਡੀ ਹੋਣ ਤੋਂ ਬਾਅਦ ਫਰਿੱਜ 'ਚ ਰੱਖੀ। ਫਰਿੱਜ 'ਚ 1 ਘੰਟਾ ਰੱਖੀ ਤਕਰੀਬਨ, ਕਿਉਂਕਿ ਕਈ ਵਾਰ ਲਾਈਟ ਦਾ ਇਸ਼ੂ ਹੁੰਦਾ, ਲਾਈਟ ਚਲ ਜਾਂਦੀ ਆ, ਕਦੇ ਆ ਜਾਂਦੀ ਆ। ਸੋ ਜੀ 1 ਘੰਟਾ ਰੱਖਣ ਤੋਂ ਬਾਅਦ ਬਰਫੀ ਸਾਡੀ ਹੋ ਗਈ ਪੂਰੀ ਤਰ੍ਹਾਂ ਸੈੱਟ। ਸੈੱਟ ਹੋਣ ਤੋਂ ਬਾਅਦ ਇਹਨੂੰ ਮੈਂ ਕਰੂੰਗੀ ਕਟਿੰਗ ਡੀਮੋਲਡ ਕਰਕੇ। ਸੋ ਜੀ ਲਓ ਜੀ, ਸਾਡੀ ਬਰਫੀ ਬਿਲਕੁਲ ਤਿਆਰ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਬਣੀ। ਪ੍ਰਦੀਪ ਬਹੁਤ ਖੁਸ਼ ਹੋ ਰਹੀ ਸੀ ਦੇਖ ਕੇ, ਕਿਉਂਕਿ ਉਹਦੀ ਫੇਵਰੇਟ ਆ ਮਠਿਆਈ ਇਹ ਸਾਡੀ। ਸੋ ਜੀ ਇਹਨੂੰ ਮੈਂ ਹਲਕਾ ਜਿਹਾ ਹੱਥ ਦੇ ਨਾਲ, ਆ ਦੇਖੋ, ਇਸ ਸਾਈਡ 'ਤੇ ਇਸ ਤਰ੍ਹਾਂ ਸਿੱਧਾ ਕਰਕੇ ਰੱਖਿਆ। ਮੈਂ ਲਗਾਉਣਾ ਇਹ 'ਤੇ ਚਾਂਦੀ ਦਾ ਵਰਕ। ਤੁਸੀਂ ਚਾਹੋ ਤਾਂ ਤੁਸੀਂ ਡਰਾਈ ਫਰੂਟ ਲਗਾ ਸਕਦੇ ਆ ਜਾਂ ਤੁਸੀਂ ਇੱਦਾਂ ਵੀ ਸਰਵ ਕਰ ਸਕਦੇ ਆ, ਕੁਛ ਵੀ ਲਗਾ ਲਓ, ਦੇਖਣ ਨੂੰ ਵਧੀਆ ਲੱਗਦਾ ਆ।
ਟੇਸਟੀ ਸਭ ਤੋਂ ਜ਼ਿਆਦਾ ਬਣਦੀ ਆ। ਤੇ ਇਸ ਤਰ੍ਹਾਂ ਬਣਾਇਓ। ਵੀਡੀਓ ਨੂੰ ਯਾਦ ਦੇ ਨਾਲ ਜੀ, ਜੇਕਰ ਪਹਿਲੀ ਵਾਰੀ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਜੋ ਵੀ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ, ਹੱਥ ਜੋੜ ਕੇ ਧੰਨਵਾਦ ਹੈ ਜੀ। ਦੇਖੋ ਜੀ, ਕਟਿੰਗ ਕਿੰਨੀ ਸੋਹਣੀ ਹੋ ਰਹੀ ਹੈ। ਨਾਈਫ ਤੋਂ ਹੀ ਤੁਸੀਂ ਚਾਕੂ ਤੋਂ ਅੰਦਾਜ਼ਾ ਲਗਾ ਸਕਦੇ ਆ ਕਿੰਨਾ ਵਧੀਆ ਚਾਕੂ ਦੇ ਨਾਲ ਇਹਦੀ ਕਟਿੰਗ ਹੋ ਰਹੀ ਹੈ। ਥੋੜ੍ਹਾ ਜਿਹਾ ਜਿਹੜਾ ਸਿਲਵਰ ਵਰਕ ਆ ਨਾ ਲਗਾਇਆ, ਇਹਦਾ ਇਸ਼ੂ ਹੁੰਦਾ ਕਿਉਂਕਿ ਹੱਥ ਦੇ ਨਾਲ ਵੀ ਚਿਪਕਦਾ ਆ ਤੇ ਨਾਈਫ ਦੇ ਨਾਲ ਵੀ ਲੱਗਦਾ ਆ। ਸੋ ਜੀ, ਇਸ ਤਰ੍ਹਾਂ ਦੇਖੋ ਮੈਂ ਇਹਦੀ ਕਟਿੰਗ ਕਰ ਰਹੀ ਹਾਂ। ਤੁਸੀਂ ਆਪਣੀ ਪਸੰਦ ਦੇ ਜਿਵੇਂ ਚਾਹੋ ਪੀਸ ਕੱਟ ਸਕਦੇ ਆ, ਚਾਹੋ ਤਾਂ ਤੁਸੀਂ ਇਹਦੇ ਲੱਡੂ ਵੀ ਬਣਾ ਸਕਦੇ ਆ। ਲੱਡੂ ਵੀ ਬਹੁਤ ਵਧੀਆ ਬਣਦੇ ਆ, ਟੇਸਟ ਉਹੀ ਹੁੰਦਾ ਆ। ਜੋ ਵੀ ਤੁਹਾਡੀ ਚੁਆਇਸ ਆ ਲੱਡੂ ਬਣਾਉਣ ਦੀ ਜਾਂ ਬਰਫੀ ਦੀ, ਉਹ ਤੁਸੀਂ ਬਣਾ ਸਕਦੇ ਹੋ। ਆ ਦੇਖੋ, ਕਟਿੰਗ ਮੈਂ ਕਰ ਲਈ ਆ। ਹੁਣ ਮੈਂ ਕਰਨ ਲੱਗੀ ਹਾਂ ਜੀ ਸਰਵਿੰਗ ਪਲੇਟ ਦੇ ਵਿੱਚ ਸਰਵ ਕਰਨ ਲੱਗੀ ਹਾਂ। ਬਹੁਤ ਸੋਹਣੀ ਲੱਗ ਰਹੀ ਸੀ ਬਰਫੀ ਤੇ ਟੇਸਟੀ ਵੀ ਉਨੀ ਹੀ ਸੀਗੀ ਜਿੰਨੀ ਦੇਖਣ ਨੂੰ ਸੋਹਣੀ ਲੱਗਦੀ ਸੀ। ਸੋ ਜੀ ਲਓ ਜੀ, ਆਪਾਂ ਲੱਗੇ ਹਾਂ ਸਰਵ ਕਰਨ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਨ ਦਾ ਮੇਰੀਆਂ ਭੈਣਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਵੱਡਿਆਂ ਦਾ, ਸਾਰਿਆਂ ਦਾ, ਭਰਾਵਾਂ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰੀਆ, ਧੰਨਵਾਦ ਜੀ। ਤੇ ਇਸ ਤਰ੍ਹਾਂ ਬਰਫੀ ਬਣਾਇਓ, ਇਹਦਾ ਕੋਈ ਨੁਕਸਾਨ ਨਹੀਂ, ਘਰ ਦੇ ਵਿੱਚ ਆਪਾਂ ਬਣਾ ਸਕਦੇ ਹਾਂ। ਬਾਜ਼ਾਰ ਤੋਂ ਅਵਾਇਡ ਕਰੋ ਜੀ, ਬਹੁਤ ਮਿਲਾਵਟਾਂ ਆਉਂਦੀਆਂ ਆ। ਲੌਕੀ ਦੀ ਬਰਫੀ ਆ, ਸਾਰਿਆਂ ਵਾਸਤੇ ਚੰਗੀ ਆ, ਹੈਲਥੀ ਆ, ਸਿਹਤ ਵਾਸਤੇ ਵੀ ਵਧੀਆ ਆ, ਠੰਡਕ ਪਹੁੰਚਾਉਂਦੀ ਆ। ਤੇ ਇਹਨੂੰ ਤੁਸੀਂ ਬਣਾਓ, ਖਾਓ। ਕੋਈ ਗੈਸਟ ਨੇ ਵੀ ਆਉਣਾ ਹੋਵੇ, ਆਪਾਂ ਤਕਰੀਬਨ ਇਹਨੂੰ 2 ਘੰਟੇ ਪਹਿਲਾਂ ਬਣਾ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਪਤਾ ਲੱਗ ਹੀ ਜਾਂਦਾ ਆ ਫੋਨ 'ਤੇ ਕੋਈ ਕੋਈ ਸਾਡੇ ਘਰ ਗੈਸਟ ਆ ਰਿਹਾ, ਅਤੇ ਆਪਾਂ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਕੋਈ ਮਹਿੰਗੀ ਨਹੀਂ ਆਉਂਦੀ। ਇਹੀ ਮਠਿਆਈ ਆਪਾਂ ਬਾਜ਼ਾਰ ਤੋਂ ਲਵਾਂਗੇ, ਬਹੁਤ ਮਹਿੰਗੀ ਮਿਲਦੀ ਆ। ਲਓ ਜੀ, ਸਾਡੀ ਬਰਫੀ ਬਣ ਕੇ ਹੋ ਗਈ ਆ ਤਿਆਰ, ਤੋੜ ਕੇ ਦਿਖਾ ਰਹੀ ਹਾਂ। ਦੇਖੋ, ਬਿਲਕੁਲ ਉਹੀ ਤੁਹਾਨੂੰ ਮੈਂ ਕਹਿ ਰਹੀ ਸੀ ਨਾ, ਇਹਦੇ ਵਿੱਚ ਜਿਹੜੇ ਬਰੀਕ ਬਰੀਕ ਲੱਛੇ ਆ ਇਹਦੇ ਨਾ ਬਰਫੀ ਦੇ, ਇਹ ਬਣ ਗਏ ਜੀ ਸਾਡੀ ਗਜਰੇਲੇ ਵਰਗੀ ਬਰਫੀ। ਬਿਲਕੁਲ ਬਹੁਤ ਟੇਸਟੀ ਸੀ, ਬਹੁਤ ਟੇਸਟੀ ਸੀ, ਯਕੀਨ ਜਾਣਿਓ ਬਹੁਤ ਹੀ ਟੇਸਟੀ ਸੀ। ਦੇਖੋ, ਮੈਂ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਨੂੰ ਟੇਸਟ ਕਰਾਇਆ, ਬਹੁਤ ਪਸੰਦ ਆਈ। ਤੇ ਤੁਸੀਂ ਵੀ ਬਣਾਇਓ, ਖਾਇਓ, ਖਿਲਾਇਓ ਬੱਚਿਆਂ ਨੂੰ। ਛੁੱਟੀਆਂ ਆ, ਬੱਚਿਆਂ ਨੂੰ ਖਿਲਾਓ। ਬੱਚੇ ਘੀਆ ਨਹੀਂ ਖਾਂਦੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਖਿਲਾ ਸਕਦੇ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ। ਆਹ ਦੇਖੋ ਕਿੰਨੇ ਵਧੀਆ, ਤੁਹਾਨੂੰ ਨੇੜਿਓਂ ਕਰਕੇ ਦਿਖਾ ਰਹੀ ਹਾਂ। ਬਹੁਤ ਟੇਸਟੀ ਸੀ ਤੇ ਜਿਹੜੇ ਇਹਦੇ ਲੱਛੇ ਸੀ ਬਿਲਕੁਲ ਜੂਸੀ ਸੀ। ਜਿਹੜਾ ਆਪਾਂ ਮਿਲਕ ਪਾਊਡਰ ਪਾਇਆ, ਉਹਦਾ ਕਰੀਮੀ ਟੇਸਟ ਆਉਂਦਾ ਸੀ, ਮਲਾਈ ਦਾ ਵੀ ਟੇਸਟ ਵਿੱਚ, ਮਲਾਈ ਦਾ ਤੇ ਮਿਲਕ ਪਾਊਡਰ ਦਾ ਜਿਹੜਾ ਟੇਸਟ ਆ ਰਿਹਾ ਸੀ ਬਿਲਕੁਲ ਮਾਵੇ ਵਾਲਾ ਆ ਰਿਹਾ ਸੀ, ਕਰੀਮੀ ਜਿਹਾ ਟੇਸਟ ਆ ਰਿਹਾ ਸੀ। ਬਣਾਈ ਸਿਰਫ ਇੱਕ ਚਮਚ ਘਿਓ ਨਾਲ ਆ। ਤੇ ਜੀ ਬਣਾਇਓ। ਓਕੇ ਜੀ, ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।